ਸੇਬੀ ਸੋਣਾ ਲਾ ਗਾਲ ਮੇਰੀ ਵੇ ਤੇਰੇ ਤੇ ਝੁੱਲੀ ਜਾਪੇ ਕਹਿ ਰਾਂ ਨੇਰੀ ਵੇ ਝੂਠਾ ਸਰੀਰ ਪੁਤਰ ਤਨ ਖਾਗ ਦੀ ਠੇਰੀ ਵੇ ਦੁੱਖ ਸੁੱਖ ਹਰ ਤਨ ਦੇ ਕਹਾਂ ਸਿਰ ਤੇ ਬਾਣੀ ਨਾ ਲਗਾਵਾਂਗਾ ਕਿਉਂਕਿ ਆ ਹੈ ਸਿਰ ਤਸਾਂ ਦਾ ਦਾਗ ਨਾ ਲਾਵਾਂਦਾ ਛਕਿਆ ਹੈ ਪੌਲ ਖੰਡੇ ਦਾ ਬੰਦ ਸੀਨਾ ਖਬਰ ਜ਼ਿੰਦਾਰੇ ਅਸਲੀ ਈਟ ਕਾਣੇ ਦੀ ਰੱਖਣੀ ਹੈ ਲਾਜ ਬਚੜਿਆ ਸਤਿਗੁਰ ਦੇ ਬਾਣੇ ਦੀ ਮਨ ਨੂੰ ਕਸਵੱਟੀ ਲਾਉਣੀ ਸਤਿਗੁਰ apa ਈਏ ਕਸ਼ਟਾਂ ਤੇ ਪਾ ਕੇ ਤੇ ਮਖੜਾ ਨਾਲ ਪਾਵਲੀ ਦੇ ਹੱਸ ਕੇ ਜਮਾਵਾਂ ਦਾ ਜੁੰਗਿਆ ਅਸੀਰ ਤੁਸਾਂ ਦਾ ਬੇਸ਼ੱਕ ਸਿਰ ਦੇਣਾ ਪੈ ਜਾਏ ਧਰਮ ਨਿਭਾਵੀਂ ਰੇ ਸਿੰਘ ਹੈ ਦਸ਼ਮੇਸ਼ ਪਿਤਾ ਦਾ ਢੋਲ ਲਾ ਜਾਵੀਂ ਵੇ ਸ਼ਕੀਆ ਹੈ ਸ਼ਕੀਆ ਹੈ ਪੌਲ ਖੰਡੇਵਾ ਦੁਨੀਆਂ ਤੇ ਯਾਦ ਰਹੇਗੀ ਨੇਕੀ ਬੋਲੇ ਆਈ ਦੀ ਹੋਵੇਗੀ ਪੂਜਾ ਮਾਤਾ ਥਾਡੀ ਸਖਲਾਹੀ ਦੀ